ਇਹ ਚੌਵੀ ਦਾ ਇੱਕ ਟ੍ਰੇਲਰ ਦਿਖਾਇਆ ਜਾ ਰਿਹਾ ਤੁਹਾਨੂੰ।
ਜੀ ਜੀ
ਅਗਰ bjp ਦੀ ਗਵਰਨਮੈਂਟ ਰਿਪੀਟ ਹੁੰਦੀ ਚੌਵੀ ਦੇ ਵਿੱਚ, ਅੱਜ ਤਾਂ ਐਂ ਕਰਤਾ ਜਿੱਦਾਂ ਅਸੀਂ ਕੋਈ ਦੁਸ਼ਮਣ ਦੇਸ਼ ਚੋਂ ਆ ਰਹੇ ਹੁੰਨੇ ਨਾ, ਇੱਕ ਸਾਡੇ ਲਈ ਅਲੱਗਾ ਬਾਰਡਰ ਬਣਾਤਾ, ਆਪ ਹੀ ਬਣਾ ਰਹੇ ਨੇ।
ਹਾਂ, ਬਿਲਕੁਲ ਬਿਲਕੁਲ।
ਔਰ ਇਹ ਬੰਦੇ ਕੀ ਕਹਿੰਦੇ ਆ? ਇਹਨਾਂ ਨੂੰ ਬੁਲਾਇਆ ਕੱਲ ਰਾਤ ਵਾਸਤੇ, ਮੀਟਿੰਗ ਲਈ ਚਲੇ ਗਏ ਜੀ। ਇਹਨਾਂ ਨੂੰ ਜਦ ਜਦ ਵੀ bjp ਨੇ ਬੁਲਾਇਆ, ਇਹਨਾਂ ਨੇ ਮੀਟਿੰਗ 'ਚ ਗੱਲ ਕੀਤੀ ਆਪਣੀ, ਔਰ ਸਾਰਾ ਅੰਦੋਲਨ ਮਗਰਲਾ ਗਵਾਹ ਵਾ ਦੈਟ ਇੱਕ ਵੀ ਝਰੀਟ ਨਹੀਂ ਵੱਜੀ ਕਿਸੇ ਨੂੰ। ਆ ਹੁਣ ਕੌਣ ਇਨੀਸ਼ੀਏਟ ਕਰ ਰਿਹਾ violence? Government is initiating violence.
ਤੋਂ ਬਾਅਦ ਬਿਆਨ ਆਉਂਦਾ ਕਿ ਇਹ ਮਸਲਾ ਤਾਂ ਟੇਬਲ ਤੇ ਹੀ ਹੱਲ ਹੋਣਾ।
ਤਿੰਨ ਸਾਲਾਂ ਦੇ ਟੇਬਲ ਕਿੱਥੇ ਆ? ਇਹ ਤਾਂ ਟੇਬਲ ਲੱਭੀ ਜਾਂਦੇ ਨੇ, ਟੇਬਲ ਤਾਂ ਡਾਹਿਆ ਹੀ ਨਹੀਂ bjp ਨੇ। ਇਹ ਟੇਬਲ ਢਵਾਉਣ ਵਾਸਤੇ ਹੀ ਆ।
ਖਹਿਰਾ ਸਾਹਿਬ, ਇਹ ਮਾਹੌਲ ਦੇਖ ਕੇ ਤੁਹਾਨੂੰ ਕੀ ਲੱਗਦਾ ਵੀ ਡਰੋਨਾਂ ਨਾਲ ਕਿਤੇ ਰੋਕੇ ਜਾਣਗੇ ਇੰਨੇ ਲੋਕ ਜਿਹੜੇ ਪਹੁੰਚੇ ਹੋਏ ਨੇ, ਇੰਨੇ ਕਿਸਾਨ ਜਿਹੜੇ ਪਹੁੰਚੇ ਹੋਏ ਨੇ?
ਨਹੀਂ, ਮੇਰਾ ਨਹੀਂ ਖਿਆਲ, ਬਿਲਕੁਲ ਨਹੀਂ ਰੁਕਣਗੇ। ਮੈਂ ਤੁਹਾਨੂੰ ਕਿਹਾ, ਇਹ ਰੁਕਣ ਵਾਲੇ ਹੈ ਹੀ ਨਹੀਂਗੇ। ਹਲੇ ਤਾਂ ਪਤਾ ਨਹੀਂ ਮਗਰ ਕਿੰਨੀਆਂ ਟਰਾਲੀਆਂ ਆ ਰਹੀਆਂ ਨੇ। ਇਹ ਗਲਤ ਫਹਿਮੀ ਆ, ਇਹਨਾਂ ਦਾ ਅਸਲਾ ਮੁੱਕ ਜਾਣਾ ਵਾ।
ਸ਼ੰਭੂ ਬਾਰਡਰ ਤੇ ਜਿਹੜਾ ਮਾਹੌਲ ਆ ਉਹ ਪੂਰਾ ਤਣਾਅਪੂਰਨ ਆ। ਇੱਕ ਪਾਸੇ ਹਰਿਆਣਾ ਪੁਲਿਸ ਅਤੇ ਦੂਜੇ ਪਾਸੇ ਕਿਸਾਨ ਜੋ ਲਗਾਤਾਰ ਰਸਤੇ ਸਾਫ਼ ਕਰਾ ਰਹੇ ਨੇ ਕਿ ਦਿੱਲੀ ਬਾਰਡਰ ਤੇ ਜਾਣਾ। ਸੋ ਸੁਖਪਾਲ ਸਿੰਘ ਖਹਿਰਾ ਵੀ ਪਹੁੰਚੇ ਨੇ। ਪਹਿਲਾਂ ਵੀ ਉਹਨਾਂ ਨੇ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਪਾਇਆ ਸੀ ਕਿ ਅਸੀਂ ਪਹੁੰਚਾਂਗੇ ਅਤੇ ਸੁਖਪਾਲ ਸਿੰਘ ਖਹਿਰਾ ਪਹੁੰਚੇ ਨੇ ਇੱਥੇ ਸ਼ੰਭੂ ਬਾਰਡਰ ਤੇ। ਸੋ ਗੱਲਬਾਤ ਵੀ ਉਹਨਾਂ ਨਾਲ ਕਰਾਂਗੇ ਕਿ ਕੀ ਕਹਿਣਾ ਚਾਹੁੰਦੇ ਨੇ ਸੁਖਪਾਲ ਸਿੰਘ ਖਹਿਰਾ।
ਪ੍ਰੋਟੈਸਟ ਕਰਨ ਤੋਂ ਵੀ ਰੋਕ ਰਹੇ ਨੇ, ਕਿਉਂ? ਔਰ ਇੱਕ ਗੱਲ ਸਰ, ਇੱਕ ਇੱਕ ਲਾਸਟ, ਜਿਸ ਤਰੀਕੇ ਨਾਲ barricade ਲਗਾਤੇ, ਕੰਡੇ ਲਾ ਦਿੱਤੇ, ਤਾਂ ਸਾਨੂੰ ਵੱਖ ਕਰ ਦਿਓ, ਕਿਉਂ ਵੱਖ ਕਰ ਦਿੱਤਾ ਜਾਵੇ?
ਫੈਕਟ ਅੱਜ
ਜੇ ਪੰਜਾਬ ਤੋਂ ਇੰਨੀ ਤਕਲੀਫ ਆ ਤਾਂ ਪੰਜਾਬ ਤੋਂ ਵੱਖ ਕਰ ਦਿਓ।
ਮੈਂ ਤੁਹਾਡੇ ਸਾਰੇ ਜਜ਼ਬੇ ਨੂੰ ਸਮਝਿਆ। ਇਨਫੈਕਟ ਅੱਜ ਕੀ ਹੋ ਰਿਹਾ ਵਾ, ਇਹ ਚੌਵੀ ਦਾ ਇੱਕ ਟ੍ਰੇਲਰ ਦਿਖਾਇਆ ਜਾ ਰਿਹਾ ਤੁਹਾਨੂੰ।
ਜੀ ਜੀ
ਅਗਰ bjp ਦੀ ਗਵਰਨਮੈਂਟ ਰਿਪੀਟ ਹੁੰਦੀ ਚੌਵੀ ਦੇ ਵਿੱਚ, ਰਿਮੈਂਬਰ, ਯਾਦ ਰੱਖਿਓ, ਇਹ ਜਿਹੜੇ ਸਾਡੇ ਅਧਿਕਾਰ ਆ ਪ੍ਰੋਟੈਸਟ ਕਰਨ ਦੇ, ਖੁੱਸ ਜਾਣਗੇ।
ਜੀ ਜੀ ਜੀ
ਜਿਹੜੇ ਸਾਡੇ ਅਧਿਕਾਰ ਆ ਕੋਈ ਗੱਲ ਬੋਲਣ ਦੀ ਆਜ਼ਾਦੀ, ਖੁੱਸ ਜਾਣੀ ਆ।
ਜੀ
ਤਾਈਓ ਤਾਂ ਅਸੀਂ ਲਾਮਬੰਦ ਕਰਨ ਦੀ ਕੋਸ਼ਿਸ਼ ਕਰ ਰਹੇ, ਕਿਉਂਕਿ ਆਹ ਤਾਂ ਇਹਨਾਂ ਨੇ ਟ੍ਰੇਲਰ ਦਿਖਾਤਾ।
ਜੀ
ਅੱਜ ਤਾਂ ਐਂ ਕਰਤਾ ਜਿੱਦਾਂ ਅਸੀਂ ਕੋਈ ਦੁਸ਼ਮਣ ਦੇਸ਼ ਚੋਂ ਆ ਰਹੇ ਹੁੰਨੇ ਨਾ, ਇੱਕ ਸਾਡੇ ਲਈ ਅਲੱਗਾ ਬਾਰਡਰ ਬਣਾਤਾ, ਆਪ ਹੀ ਬਣਾ ਰਹੇ ਨੇ।
ਹਾਂ, ਬਿਲਕੁਲ ਬਿਲਕੁਲ। ਜੀ ਜੀ ਜੀ
ਔਰ ਉਧਰਲੇ ਪਾਸਿਓਂ ਤੁਸੀਂ ਦੇਖੋਗੇ haryana ਦੀ ਪੁਲਿਸ is ਆ ਜੋ ਕੁਝ ਕੀਤਾ, they are intruding into Punjab territory.
ਜੀ ਆਇਆ
ਆ ਜਿੱਥੇ ਪਹੁੰਚੇ ਹੋਏ ਨੇ, ਜਿੱਦਾਂ ਹੁਣ ਇੱਥੇ ਡਰੋਨ ਆਪਣੇ ਲਾਗੇ, ਇੱਥੇ ਬੱਚਿਆਂ ਦੇ ਲੱਗੇ ਵੀ ਨੇ, ਹਾਂ, ਇਹ ਆਪਣੇ ਅੰਦਰ ਆ ਗਏ ਨੇ।
ਜੀ, ਸਾਡੇ ਕੋਲ ਵੀ ਹੈਗੇ। ਹਾਂਜੀ ਜੀ
ਸੋ ਪੰਜਾਬ ਦੀ ਆਜ਼ਾਦੀ ਦੇ ਉੱਤੇ ਹਮਲਾ ਵੀ ਕਰ ਦਿੱਤਾ ਇਹਨਾਂ ਨੇ।
ਜੀ ਬਿਲਕੁਲ।
ਤਾਂ ਕਰਕੇ ਪੋਲੀਟੀਕਲ ਜਮਾਤ ਨੂੰ ਤੁਸੀਂ ਜਿਹੜਾ ਸਵਾਲ ਪੁੱਛਿਆ, ਅੱਜ ਸਾਰੀਆਂ ਗੱਲਾਂ ਛੱਡ ਕੇ, ਅੱਜ ਸਮਾਂ ਨਹੀਂਗਾ ਕਿ ਤੂੰ ਤੇ ਮੈਂ, ਅੱਜ ਸਮਾਂ ਹੈਗਾ ਇਹਨਾਂ ਦੇ ਨਾਲ ਬਹਿਣਾ।
ਜੀ ਬਿਲਕੁਲ।
ਔਰ ਕਈਆਂ ਨੂੰ ਲੱਗਦਾ ਜੀ ਸਾਡੀ ਉੱਥੇ ਬੇਇੱਜ਼ਤੀ ਹੋ ਜੂ। ਚਲੋ ਬੇਇੱਜ਼ਤੀ ਹੋ ਜੂ, ਫੇਰ ਕੀ ਹੈ, ਸਾਡੇ ਹੀ ਨੇ ਨਾ।
ਜੀ ਹਾਂ ਬਿਲਕੁਲ।
ਤੇ ਜੇ ਸਾਨੂੰ ਬਹਿਣਾ ਵੀ ਪੈ ਜੇ, ਆਖੇ ਜੀ ਸਾਨੂੰ ਬੋਲਣ ਨਹੀਂ ਦਿੰਦੇ, ਨਾ ਬੋਲੋ, ਆਪਾਂ ਪਿੱਛੇ ਤਾਂ ਬਹਿ ਸਕਦੇ ਨਾ।
ਜੀ। ਤੁਸੀਂ ਭਾਨੇ ਸਿੱਧੂ ਦੇ ਜਦੋਂ ਕੋਟ ਦੋਨੇ ਦੇ ਵਿੱਚ ਇਕੱਠ ਸੀਗਾ, ਉੱਥੇ ਪਹੁੰਚੇ, ਤਮਾਮ ਜਿਹੜੇ ਭਗਵੰਤ ਮਾਨ ਦੀ ਸਰਕਾਰ ਆ, ਅਸੀਂ ਵੀ ਨਾਲ ਉਦੋਂ ਉਮਰਾਂ ਸੀ, ਅਸੀਂ ਵੀ ਨਾਲ ਇਹਨਾਂ ਦੇ ਤੁਰੇ ਆ, ਪਰ ਅੱਜ ਅਸੀਂ ਕਹਿੰਦੇ ਆ ਵੀ ਅੱਜ ਅਸੀਂ ਪਛਤਾ ਰਹੇ ਆ।
ਭਾਵੇਂ ਕਿ ਕੋਈ ਵੀ ਲੀਡਰ ਆ, ਇੱਕ ਚਿਹਰਾ ਹੁੰਦਾ। ਮੈਂ ਇੱਥੇ ਤੁਹਾਡੇ ਕੋਲ ਇਹ ਕਹਿਣਾ ਚਾਹੁੰਦਾ, ਇੱਕ ਚਿਹਰੇ ਨੂੰ ਵੋਟ ਪਾਓ, ਨਾ ਕਿ ਕਿਸੇ ਪਾਰਟੀ ਨੂੰ। ਜੇ ਇਨਸਾਨੀਅਤ ਆ, ਇਮਾਨਦਾਰੀ ਆ, ਉਹਦੇ ਵਿੱਚ ਤੁਹਾਡੇ ਨਾਲ ਖੜਨ ਦੀ ਕਾਬਲੀਅਤ ਆ, ਉਸ ਨੂੰ ਚੁਣੋ।
ਇਹ ਤਾਂ ਵੈਸੇ ਹੀ ਲੋਕਾਂ ਨੂੰ ਸੈਂਸ ਚਾਹੀਦੇ ਆ। ਆਪਾਂ ਜਦੋਂ ਆਪਾਂ ਜਜ਼ਬਾਤਾਂ ਦੇ ਬਹਾਅ ਵਿੱਚ ਆਣ ਕੇ ਨਾ ਬਲਾਈਂਡਲੀ ਵੋਟ ਕਰਦੇ ਆ, ਉਹਦਾ ਹਸ਼ਰ ਇਹ ਹੁੰਦਾ ਜੋ ਪੰਜਾਬ ਅੱਜ ਗੁਜ਼ਰਿਆ।
ਜੀ।
ਪਰ ਚਲੋ, ਉਹ ਸੈਪਰੇਟ ਸਬਜੈਕਟ ਆ।
ਜੀ।
Today our support should be unstinted for the farmers.
ਜੀ।
ਉਸ ਲਈ ਮੈਂ ਹਾਜ਼ਰ ਹੋਇਆ ਔਰ ਆਪਾਂ ਪੂਰੇ ਤਗੜੇ ਹੋ ਕੇ ਲੜਾਂਗੇ। ਔਰ ਇਹ
ਜੀ ਖਹਿਰਾ ਸਾਹਿਬ, ਕੱਲ ਪਿਊਸ਼ ਗੋਇਲ ਜੀ,
ਖਹਿਰਾ ਸਾਹਿਬ, ਖਹਿਰਾ ਸਾਹਿਬ, ਇਸ ਤਰੀਕੇ ਨਾਲ ਰੋਕ ਸਕਦੇ ਨੇ ਜਿਵੇਂ ਕਿਤੇ ਨਾ ਕਿਤੇ ਹੁਣ ਅੱਧੇ barricade ਦਾ ਸਾਈਡ ਤੇ ਕਰਤੇ ਕਿਸਾਨਾਂ ਨੇ, ਕੀ ਲੱਗਦਾ ਤੁਹਾਨੂੰ ਕਿਵੇਂ ਦਾ ਮਾਹੌਲ ਬਣਾਇਆ ਜਾ ਰਿਹਾ?
ਨਹੀਂ, ਇਹ ਇਹ ਦੇਖੋ, ਫਿਰ ਇਹਦਾ ਮਤਲਬ ਹੈ ਕਿ bjp ਨੇ ਪੰਜਾਬ ਦਾ ਤੇ ਸਾਡਾ ਇਤਿਹਾਸ ਨਹੀਂ ਪੜ੍ਹਿਆ। ਇਹ ਔਰੰਗਜ਼ੇਬ ਨਾਲੋਂ ਜ਼ਿਆਦਾ ਜ਼ੁਲਮ ਤਾਂ ਨਹੀਂ ਕਰ ਸਕਣਗੇ। ਜ਼ਕਰੀਆ ਖਾਨ, ਮੀਰ ਮੰਨੂ, ਉਹ ਕਿਹੜਾ ਸੀ ਮੱਸਾ ਰੰਗੜ, ਸਮਝ ਗਏ? ਇਹਨਾਂ ਨੂੰ ਇਤਿਹਾਸ ਪੜ੍ਹ ਕੇ ਜੇ ਕਰਦੇ। ਔਰ ਇਹ ਬੰਦੇ ਕੀ ਕਹਿੰਦੇ ਆ? ਇਹਨਾਂ ਨੂੰ ਬੁਲਾਇਆ ਕੱਲ ਰਾਤ ਵਾਸਤੇ, ਮੀਟਿੰਗ ਤੇ ਚਲੇ ਗਏ ਜੀ। ਇਹਨਾਂ ਨੂੰ ਜਦ ਜਦ ਵੀ bjp ਨੇ ਬੁਲਾਇਆ, ਇਹਨਾਂ ਨੇ ਮੀਟਿੰਗ 'ਚ ਗੱਲ ਕੀਤੀ ਆਪਣੀ ਔਰ ਸਾਰਾ ਅੰਦੋਲਨ ਮਗਰਲਾ ਗਵਾਹ ਵਾ ਦੈਟ ਇੱਕ ਵੀ ਝਰੀਟ ਨਹੀਂ ਵੱਜੀ ਕਿਸੇ ਨੂੰ। ਐਡੇ ਲੱਖਾਂ ਬੰਦੇ ਗਏ ਤੇ ਕੋਈ ਕਿਸੇ ਨੇ ਕੋਈ ਮਤਲਬ ਕੋਈ ਸ਼ੀਸ਼ਾ ਵੀ ਨਹੀਂ ਤੋੜਿਆ। ਆ ਹੁਣ ਕੌਣ ਇਨੀਸ਼ੀਏਟ ਕਰ ਰਿਹਾ violence? Government is initiating violence. ਇਹ ਤਾਂ ਵਿਚਾਰੇ ਹਲੇ ਵੀ ਆ ਦੇਖੋ, ਸਾਰਿਆਂ ਨੂੰ ਮੂੰਹਾਂ 'ਚ ਰੁਮਾਲ, ਗਿੱਲੇ ਕੱਪੜੇ ਕਰਕੇ ਬੰਨੇ ਹੋਏ ਨੇ ਕਿ ਸਾਡੇ ਗੈਸ ਹੀ ਗੈਸ ਤੋਂ ਬਚੀਏ। ਸੋ ਇਹ ਤਾਂ ਆਪਣੇ ਹੀ ਲੋਕਾਂ ਤੇ ਜ਼ੁਲਮ ਢਾਇਆ ਜਾ ਰਿਹਾ। ਔਰ ਮੈਂ ਗੱਲ ਦੁਬਾਰਾ ਰਿਪੀਟ ਕਰ ਦਿੰਦਾ ਕਿ bjp ਨੂੰ ਇਹ ਸਮਝਣਾ ਚਾਹੀਦਾ ਕਿ ਇਹ ਲੋਕ ਤੁਹਾਡਾ ਢਿੱਡ ਵੀ ਭਰਦੇ ਨੇ ਦੇਸ਼ ਦਾ, ਅਨਾਜ ਦਾ, ਤੇ ਇਹਨਾਂ ਦੇ ਹੀ ਬੱਚੇ ਬਾਰਡਰਾਂ ਤੇ ਮਰਦੇ ਨੇ। ਦੱਸੋ ਮੈਨੂੰ, bjp ਦੇ ਕਿਹੜੇ ਆਗੂ ਦਾ ਬੱਚਾ ਕੋਈ ਫੌਜ ਵਿੱਚ ਦੇਖਿਆ ਕਦੀ ਸ਼ਹੀਦ ਹੋਇਆ ਦੇਖਿਆ, ਕਦੀ ਤਬੂਤ 'ਚ ਉਹਦਾ ਜਿਸਮ ਆਇਆ ਦੇਖਿਆ? Never ever. ਸੋ ਇਹਨਾਂ ਨਾਲ ਜ਼ੁਲਮ ਕਰਨਾ ਸਮਝੋ ਰੱਬ ਨਾਲ। ਔਰ ਅੱਜ ਅਗਰ ਭਗਵਾਨ ਦੇ ਰਾਮ ਦੇ ਫਲਸਫਾ ਕੋਈ ਕੈਰੀ ਆਊਟ ਕਰ ਰਿਹਾ ਆ, ਝੰਡੇ ਚੱਕ ਕੇ ਕੈਰੀ ਆਊਟ ਕਰ ਰਹੇ ਨੇ। ਭਗਵਾਨ ਮਾਨ ਨੇ, ਭਗਵਾਨ ਰਾਮ ਨੇ ਇਹ ਥੋੜ੍ਹਾ ਕਿਹਾ ਹੋਣਾ ਕਿ ਤੁਸੀਂ ਜ਼ੁਲਮ ਢਾਓ ਆਪਣੇ ਲੋਕਾਂ ਦੇ ਉੱਤੇ। ਉਹ ਤਾਂ ਜ਼ੁਲਮ ਦੇ ਖਿਲਾਫ ਲੜਦੇ ਸੀਗੇ। ਅਸਲ ਫਲਸਫਾ ਅੱਜ ਭਗਵਾਨ ਰਾਮ ਦਾ ਪੰਜਾਬ ਚੋਂ ਡੈਮੋਨਸਟ੍ਰੇਟ ਹੋਇਆ ਵਾ। ਉਹ ਜਿਹੜੇ ਉੱਥੇ ਜਾਂਦੇ ਨੇ, ਫੋਟੋਆਂ ਖਿਚਾਉਂਦੇ ਨੇ, ਉਹ ਵੋਟਾਂ ਦਾ, ਔਰ ਲੋਕਾਂ ਨੂੰ ਪਤਾ ਵਾ ਇਸ ਗੱਲ ਦਾ।
ਠੀਕ ਹੈ।
ਕੱਲ ਖਹਿਰਾ ਸਾਹਿਬ ਪਿਊਸ਼ ਗੋਇਲ ਹੋਰਾਂ ਦਾ ਮੀਟਿੰਗ ਤੋਂ ਬਾਅਦ ਬਿਆਨ ਆਉਂਦਾ ਕਿ ਇਹ ਮਸਲਾ ਤਾਂ ਟੇਬਲ ਤੇ ਹੀ ਹੱਲ ਹੋਣਾ, ਫਿਰ ਅੰਦੋਲਨ ਕੋਈ ਰਾਹ ਨਹੀਂਗਾ ਮਸਲੇ ਹੱਲ ਕਰਨ ਦਾ, ਦੂਜੇ ਗੇਟ ਦੀ ਮੀਟਿੰਗ ਸੀ।
ਤੁਸੀਂ ਮੈਨੂੰ ਦੱਸੋ, ਪਿਛਲੇ ਅੰਦੋਲਨ ਤੋਂ ਜਦੋਂ ਖਤਮ ਹੋਇਆ, ਦੋ ਹਜ਼ਾਰ ਵੀਹ ਚ ਖਤਮ ਹੋਇਆ, ਕਦੋਂ ਹੋਇਆ ਮੈਨੂੰ ਯਾਦ ਨਹੀਂ ਐਗਜ਼ੈਕਟਲੀ ਡੇਟ, ਇੱਕੀ ਚ, ਤਿੰਨ ਸਾਲਾਂ ਦੇ ਟੇਬਲ ਕਿੱਥੇ ਆ?
ਜੀ। ਹੂੰ
ਇਹ ਤਾਂ ਟੇਬਲ ਲੱਭੀ ਜਾਂਦੇ ਨੇ, ਟੇਬਲ ਤਾਂ ਡਾਹਿਆ ਹੀ ਨਹੀਂ bjp ਨੇ। ਇਹ ਟੇਬਲ ਢਵਾਉਣ ਵਾਸਤੇ ਹੀ ਆ। ਗੱਲਾਂ ਅਸੀਂ ਕਰਾਂਗੇ ਡੈਮੋਕ੍ਰੈਟਿਕ ਤਰੀਕੇ ਨਾਲ, ਗੱਲਾਂ ਪਾਰਲੀਮੈਂਟ 'ਚ ਹੋਣਗੀਆਂ, ਗੱਲਾਂ ਲਾਜ਼ ਰਿਪੀਲ ਹੋਣੇ ਆ, ਨਵੇਂ ਕਾਨੂੰਨ ਬਣਨੇ, ਉਹ ਕਾਨੂੰਨ ਅਨੁਸਾਰ ਬਣਨੇ। ਇਹ ਬੱਚੇ ਨਹੀਂ ਗੇ, ਸਮਝਦੇ ਸਾਰਾ ਕੁਝ। ਪਰ ਉਹਨਾਂ ਨੂੰ ਉਹਨਾਂ ਨੇ ਤਿੰਨ ਸਾਲ ਕਿਉਂ ਨਹੀਂ ਬੁਲਾਇਆ? ਬੁਲਾ ਲੈਂਦੇ ਇਹਨਾਂ ਨੂੰ ਪਹਿਲਾਂ। ਅੱਛਾ, ਜਿੱਦਣ ਇਹਨਾਂ ਨੇ ਐਜੀਟੇਸ਼ਨ ਅਨਾਉਂਸ ਕੀਤੀ ਸੀ ਅੱਜ ਤੋਂ ਪੰਦਰਾਂ ਦਿਨ ਪਹਿਲਾਂ, ਉਦਣ ਬੁਲਾ ਲੈਂਦੇ। ਇੱਕ ਪਾਸੇ ਐਜੀਟੇਸ਼ਨ ਤੇ ਆ ਰਿਹਾ, ਰਾਤ ਨੂੰ ਗਿਆਰਾਂ ਵਜੇ ਮੀਟਿੰਗ ਕਰ ਕਰ ਰਹੇ, ਫਿਰ ਕਹਿੰਦੇ ਤਿੰਨ ਵਜੇ ਆ ਜਾਓ ਸਵੇਰੇ ਜੀ। ਇਹ ਸਿਰਫ ਚਾਲਾਂ ਹੁੰਦੀਆਂ ਸਰਕਾਰਾਂ ਦੀ ਕਿ ਕਿਸੇ ਤਰੀਕੇ ਨਾਲ ਇਹਨਾਂ ਨੂੰ ਡੀਰੇਲ ਕਰ ਦਿਓ ਐਜੀਟੇਸ਼ਨ ਨੂੰ, ਠੰਡੇ ਬਸਤੇ 'ਚ ਪਾ ਦਿਓ, ਹਮ ਕਮੇਟੀ ਬਣਾ ਦੇਂਗੇ, ਹਮ ਇਹ ਕਰ ਦੇਂਗੇ, ਉਹ ਕਰ ਦੇਂਗੇ। It's all fraud.
ਕੱਲ ਅਨਿਲ ਵਿੱਚ ਕਹਿੰਦੇ ਸਰ, ਕਹਿੰਦੇ ਸ਼ਾਂਤੀ ਬਣਾਈ ਰੱਖੋ, bjp ਕਹਿ ਰਹੀ ਆ।
ਹੱਦਾਂ ਸਾਰੀਆਂ ਪਾਰ ਹੋ ਗਈਆਂ ਜੀ, ਡਰੋਨ ਰਾਹੀਂ ਜਿਹੜੇ ਉਹ ਬਲਾਸਟ ਕੀਤੇ ਜਾ ਰਹੇ ਇੱਥੇ, ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਡਰੋਨ ਰਾਹੀਂ ਜੀ।
ਹਾਂ, ਮੈਂ ਦੇਖ ਰਿਹਾ ਹਾਂ ਆਪਣੇ ਉੱਤੇ ਸਿਰਾਂ ਤੇ ਘੁੰਮ ਰਿਹਾ ਡਰੋਨ। ਸੋ ਇਹ ਤਾਂ ਪੰਜਾਬ ਦੇ ਅੰਦਰ, ਪੰਜਾਬ ਦੀ ਟੈਰੀਟਰੀ 'ਚ ਅੰਦਰ ਵੜ ਗਏ ਨੇ। ਫਿਰ ਸਾਡੀ ਪੰਜਾਬ ਦੀ ਆਜ਼ਾਦੀ ਕਾਹਦੀ ਆ? ਜਿਹੜੇ ਵੱਧ ਅਧਿਕਾਰ ਮੰਗਦੇ ਉਹਨਾਂ ਕਹਾ ਡਰੋਨ ਦੇਖ ਲਓ ਆਣ ਕੇ। ਵੱਧ ਅਧਿਕਾਰ ਕਾਗਜ਼ਾਂ 'ਚ ਮੰਗਣਾ ਵਾ ਕਿ ਅਸਲ ਲੈਣਾ ਵਾ? ਤਾਂ ਇਹ ਲੋਕ ਅਸਲ ਲੈਣ ਆਏ ਨੇ।
ਜਿਹੜੇ ਸਾਡੇ ਆਗੂ ਨੇ, ਉਹ ਵੱਧ ਅਧਿਕਾਰ ਕਾਗਜ਼ਾਂ 'ਚ ਕਹਿੰਦੇ ਨੇ। ਹੁਣ ਜਿੱਦਾਂ ਇੱਕ ਪਾਰਟੀ ਆਪਣੀ ਯਾਤਰਾ ਕੱਢ ਰਹੀ ਹੈ, ਅੱਜ ਯਾਤਰਾ ਜ਼ਰੂਰੀ ਆ ਕਿ ਆਹ ਜ਼ਰੂਰੀ ਆ? ਕੁਝ ਲੋਕ ਅਯੋਧਿਆ ਮੱਥਾ ਟੇਕਣ ਗਏ ਨੇ, ਚਲੋ ਟੇਕ ਆਓ ਇੱਕ ਵਾਰੀ, ਕੋਈ ਗੱਲ ਨਹੀਂ, ਆ ਉਹ ਜ਼ਰੂਰੀ ਕਿ ਆਹ ਜ਼ਰੂਰੀ ਆ? ਸੋ ਪੋਲੀਟੀਕਲ ਪਾਰਟੀਆਂ ਕਿਉਂ ਫੰਬਲ ਕਰ ਰਹੀਆਂ, ਕਿਉਂ ਘੱਟ ਘਾਟਾ ਖਾ ਰਹੀਆਂ, ਕਿਉਂ ਲੋਕਾਂ 'ਚ ਨਫ਼ਰਤ ਦਾ ਬਾਇਸ ਬਣ ਰਹੀਆਂ? ਕਿਉਂਕਿ ਉਹ ਆਪਣੀ ਏਜੰਡੇ ਨਹੀਂ ਪਛਾਣ ਪਾ ਰਹੀਆਂ ਕਿ ਕਿਹੜਾ ਕੰਮ ਪਹਿਲਾਂ ਕਰਨਾ, ਕਿਹਦੇ ਨਾਲ ਖੜਨਾ, ਕਿਹੜੇ ਇਨਸਾਫ ਦੀ ਲੜਾਈ ਲੜਨੀ, ਕਿਹੜੇ ਭਾਨੇ ਸਿੱਧੂ ਦੀ ਕਰਨੀ ਹੈ ਮਦਦ, ਕਿਹੜੇ ਖਹਿਰੇ ਦੀ ਕਰਨੀ ਹੈ, ਉਹਨੂੰ ਪਤਾ ਹੀ ਨਹੀਂਗਾ। They are off the track.
Khaira ਸਾਹਿਬ, ਇਹ ਮਾਹੌਲ ਦੇਖ ਕੇ ਤੁਹਾਨੂੰ ਕੀ ਲੱਗਦਾ ਵੀ ਡਰੋਨਾਂ ਨਾਲ ਕਿਤੇ ਰੋਕੇ ਜਾਣਗੇ ਇੰਨੇ ਲੋਕ ਜਿਹੜੇ ਪਹੁੰਚੇ ਹੋਏ ਨੇ, ਇੰਨੇ ਕਿਸਾਨ ਜਿਹੜੇ ਪਹੁੰਚੇ ਹੋਏ ਨੇ?
ਨਹੀਂ, ਮੇਰਾ ਨਹੀਂ ਖਿਆਲ, ਬਿਲਕੁਲ ਨਹੀਂ ਰੁਕਣਗੇ। ਮੈਂ ਤੁਹਾਨੂੰ ਕਿਹਾ, ਇਹ ਰੁਕਣ ਵਾਲੇ ਹੈ ਹੀ ਨਹੀਂਗੇ। ਹਲੇ ਤਾਂ ਪਤਾ ਨਹੀਂ ਮਗਰ ਕਿੰਨੀਆਂ ਟਰਾਲੀਆਂ ਆ ਰਹੀਆਂ ਨੇ। ਇਹ ਗਲਤ ਫਹਿਮੀ ਆ, ਇਹਨਾਂ ਦਾ ਅਸਲਾ ਮੁੱਕ ਜਾਣਾ ਵਾ ਔਰ ਲੜਾਈ ਜਾਰੀ ਰਹੇਗੀ।
ਠੀਕ ਹੈ, ਓਕੇ। ਬਿਲਕੁਲ, ਸੁਖਪਾਲ ਸਿੰਘ ਖਹਿਰਾ shambhu border ਤੇ ਪਹੁੰਚੇ ਨੇ, ਜਿੱਥੇ ਕਹਿ ਰਹੇ ਨੇ ਕਿ ਕਿਤੇ ਨਾ ਕਿਤੇ ਸ਼ਰੇਆਮ ਧੱਕਾ ਕਰ ਰਹੀ ਹੈ ਕੇਂਦਰ ਸਰਕਾਰ, ਕਿਉਂਕਿ ਜਿਹੜੇ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਕਿ ਇਹ ਖਤਮ ਹੋ ਜਾਣਗੇ, ਕਿਉਂਕਿ ਕਿਸਾਨਾਂ ਦਾ ਜਿਹੜਾ ਕਾਫਲਾ ਬਹੁਤ ਵੱਡਾ, ਪਿੱਛੋਂ ਬਹੁਤ ਵੱਡੀ ਗਿਣਤੀ 'ਚ ਕਿਸਾਨ ਆ ਰਹੇ ਨੇ ਅਤੇ ਸੁਖਪਾਲ ਸਿੰਘ ਖਹਿਰਾ ਵੀ shambhu border ਤੇ ਪਹੁੰਚੇ ਨੇ। ਆਕਾਸ਼ ਮਾਹੀ ਨਾਲ Amandeep Singh Majha, Central Punjab T V, Shambhu border.